ਕੁੱਤੀਆਂ ਨੂੰ ਦਿਖਾਈ ਦਿੰਦੇ ਆ, ਕੀ ਕਹਿਣਾ ਚਾਹੋਗੇ?
ਅ, ਜੀ, ਇਹ ਕੱਲ੍ਹ ਰਾਤ ਕਰੀਬ ਸਾਢੇ ਕੁ ਬਾਰਾਂ ਵਜੇ ਦਾ ਇੰਸੀਡੈਂਟ ਹੈ ਜੀ। ਸਾਨੂੰ ਅ, ਜਦ ਇਨਫੋਰਮੇਸ਼ਨ ਮਿਲੀ ਕਿ ਸੱਤ ਫੇਜ਼ ਦੇ ਵਿੱਚ ਇੱਕ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਅ, ਕੰਮ ਕਰਦੇ ਸੀਗੇ, ਰਿਟਾਇਰਡ ਅਫਸਰ ਨੇ, ਉਹਨਾਂ ਦੇ ਘਰੇ ਗੋਲੀਆਂ ਵਗੈਰਾ ਚੱਲੀਆਂ ਨੇ, ਉਹਨਾਂ ਦੇ ਗੇਟ 'ਤੇ ਅਤੇ ਜਿਹੜੀ ਗੱਡੀਆਂ ਬਾਹਰ ਖੜ੍ਹੀਆਂ ਸੀ ਉਹਨਾਂ 'ਤੇ ਗੋਲੀਆਂ ਚੱਲੀਆਂ। ਅਤੇ ਇਮੀਡੀਏਟਲੀ ਮੌਕੇ 'ਤੇ ਪਹੁੰਚ ਕੇ ਅਸੀਂ ਵੈਰੀਫਾਈ ਵਗੈਰਾ ਕਰਿਆ ਤਾਂ ਉੱਥੋਂ ਕੁਛ ਖੋਲ ਵਗੈਰਾ ਬਰਾਮਦ ਹੋਏ ਨੇ ਅਤੇ ਪਲੱਸ ਜਿਵੇਂ ਤੁਸੀਂ ਪੁੱਛਿਆ ਕਿ ਕਿਹਨੇ ਕਰਿਆ, ਅ, ਉਹ ਉੱਥੇ ਸਾਨੂੰ ਇੱਕ ਕਾਗਜ਼ ਵੀ ਉੱਥੋਂ ਬਰਾਮਦ ਹੋਇਆ ਜਿਹਦੇ ਵਿੱਚ ਜਿਹਦੇ ਉੱਤੇ ਕਾਲਾ ਰਾਣਾ ਲਿਖਿਆ ਹੋਇਆ ਸੀਗਾ।
ਇਹ ਸਰ, ਕਾਲਾ ਰਾਣਾ ਪਹਿਲਾਂ ਜਿਹੜਾ ਧਾਰੀਵਾਲ ਦੇ ਸੀਗਾ, ਉਹਨਾਂ ਦੇ ਵੀ ਸੇਮ ਇਸ ਤਰ੍ਹਾਂ ਦੀ ਹੈ?
ਸੇਮ ਹੈ ਜੀ, ਹਾਂਜੀ ਹਾਂਜੀ।
ਉਹ ਫੜੇ ਨਹੀਂ ਗਏ ਸੀ ਬੰਦੇ ਉਹ?
ਨਹੀਂ, ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਸੀਗੀਆਂ ਜੀ ਉਹ ਅ, ਫੜੇ ਗਏ ਸੀਗੇ, ਅ, ਪਰ ਜਿਹੜਾ ਕਾਲਾ ਰਾਣਾ ਹੈਗਾ, ਗੈਂਗਸਟਰ ਹੈ, ਉਹ ਨਹੀਂ ਫੜੇ ਗਏ।
ਠੀਕ।
ਸਰ, ਪਰਿਵਾਰਕ ਮੈਂਬਰਾਂ ਵੱਲੋਂ ਕੋਈ ਜਾਣਕਾਰੀ ਦਿੱਤੀ ਹੈ, ਕੋਈ ਥ੍ਰੈਟ ਕਾਲ ਜਾਂ ਕੁਝ ਹੈਗਾ ਉਹਨਾਂ ਨੂੰ?
ਅ, ਨਹੀਂ, ਇਹ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਜੀ। ਫਿਲਹਾਲ ਕੋਈ ਵੀ ਥ੍ਰੈਟ ਕਾਲ ਸੰਬੰਧੀ ਸਾਡੇ ਕੋਲ ਕੋਈ ਇਹਨਾਂ ਨੇ ਜਾਣਕਾਰੀ ਨਹੀਂ ਦਿੱਤੀ ਗਈ, ਅ, ਪਰ ਇਹ ਚੀਜ਼ਾਂ ਹਲੇ ਕਿਉਂਕਿ ਫਰੈਸ਼ ਹਲੇ ਹੋਇਆ ਹੀ ਹੈ ਜਿਹੜਾ ਇੰਸੀਡੈਂਟ ਹੈ, ਤਾਂ ਇਹ ਚੀਜ਼ਾਂ ਵੈਰੀਫਾਈ ਕੀਤੀਆਂ ਜਾ ਰਹੀਆਂ ਨੇ ਅਤੇ ਇਸ ਤੋਂ ਇਲਾਵਾ ਜਿਹੜੇ ਦੋਸ਼ੀ ਜੋ ਕਰਕੇ ਗਏ ਨੇ ਉਹਨਾਂ ਨੂੰ ਵੀ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਕੁਝ ਪਤਾ ਲੱਗ ਰਿਹਾ ਕਿ ਐਗਜ਼ਿਟ ਰੂਟ, ਮਤਲਬ ਐਂਟਰੀ ਰੂਟ ਕੀ ਸੀ ਤੇ ਐਗਜ਼ਿਟ ਰੂਟ ਕੀ ਰਿਹਾ ਉਹਨਾਂ ਦਾ?
ਕੁਛ ਅਸੀਂ ਮਤਲਬ ਇਸਟੈਬਲਿਸ਼ ਕਰ ਪਾਏ ਹਾਂ ਹੁਣ ਤੱਕ, ਪਰ ਅਸੀਂ ਅ, ਫਿਲਹਾਲ ਦੱਸਣਾ ਠੀਕ ਨਹੀਂ ਹੋਊਗਾ। ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਇਹਨਾਂ ਦਾ ਟਰੇਲ ਹੈਗਾ ਉਹ ਅਸੀਂ ਬਣਾ ਰਹੇ ਹਾਂ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਤਕਰੀਬਨ ਕਿੰਨੇ ਕੁ ਰਾਊਂਡ ਫਾਇਰ ਹੋਏ ਨੇ?
ਅ, ਕਰੀਬ ਪੱਚੀ ਛੱਬੀ ਰਾਊਂਡ ਇੱਥੇ ਫਾਇਰ ਹੋਏ ਨੇ।